ਕਸਬਾ ਆਦਮਪੁਰ ਦੇ ਪੈਂਦੇ ਪਿੰਡ ਡਮੁੰਡਾ ਵਿਖੇ ਸਾਰਾਗੜ੍ਹੀ ਦੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਮੈਮੋਰੀਅਲ ਬਣਾਉਣ ਦਾ ਫੈਸਲਾ ਲੈਂਦਿਆਂ ਉਸ ਇਮਾਰਤ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਬਹੁਤ ਸਾਰੀਆਂ ਸਹੂਲਤਾਂ ਹੋਣਗੀਆਂ ਅਤੇ ਸੰਤ ਬਾਬਾ ਜਨਕ ਸਿੰਘ ਜੀ ਜੱਬੜ ਵਾਲਿਆਂ ਵੱਲੋਂ ਸ਼ਹੀਦਾਂ ਅਤੇ ਖੇਡ ਸਟੇਡੀਅਮ ਦਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਜਤਿੰਦਰ ਜੇ ਮਿਨਹਾਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਜੇ ਮਿਨਹਾਸ, ਦਾਸ ਸੰਤ ਵਤਨ ਸਿੰਘ, ਲੰਬੜਦਾਰ ਭਗਵੰਤ ਸਿੰਘ ਮਿਨਹਾਸ ਚੈਰੀਟੇਬਲ ਟਰਸਟ। ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਆ ਵੀ ਅੱਜ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਇਸ ਦੀ ਜੋ ਸਾਨੂੰ ਬਖਸ਼ਿਸ਼ ਹੈ, ਸਾਡੇ ਬਹੁਤ ਹੀ ਮਾਣਯੋਗ ਅੰਕਲ ਗਿਆਨ ਸਿੰਘ ਜੀ ਮਿਨਹਾਸ ਇੰਗਲੈਂਡ ਤੋਂ, ਯੂਕੇ ਤੋਂ, ਅਤੇ ਉਹਨਾਂ ਦਾ ਸਾਰਾ ਹੀ ਪਰਿਵਾਰ, ਉਹਨਾਂ ਨੇ ਇਹ ਜਗ੍ਹਾ ਦੇ ਕੇ ਸਾਨੂੰ ਮੌਕਾ ਦਿੱਤਾ ਸੇਵਾ ਦਾ ਵੀ ਅਸੀਂ ਇੱਥੇ ਸਿੰਘਾਂ ਸ਼ਹੀਦਾਂ ਦੇ ਸਾਰਾਗੜ੍ਹੀ ਦੀ ਯਾਦ 'ਚ ਇੱਕ ਮੈਮੋਰੀਅਲ ਔਰ ਇੱਕ ਪਲੇਗਰਾਊਂਡ ਸਟੇਡੀਅਮ ਬਣਾਈਏ, ਜਿਸ ਦੇ ਵਿੱਚ ਜਿਮ ਹੋਊਗਾ, ਜਿਸ ਦੇ ਵਿੱਚ ਵਾਲੀਬਾਲ ਕੋਰਟ ਹੋਊਗਾ, ਬਾਸਕਟਬਾਲ ਕੋਰਟ ਹੋਊਗਾ, ਪ੍ਰੋਪਰ ਵਾਸ਼ਰੂਮਸ ਹੋਊਗੇ, ਕੈਂਟੀਨ ਹੋਊਗੀ। ਸੋ ਇਹ ਪ੍ਰੋਜੈਕਟ ਅਸੀਂ ਗੁਰੂ ਮਹਾਰਾਜ ਨੂੰ ਅਰਦਾਸ ਕੀਤੀ ਆ, ਤਾਂ ਸੰਤ ਬਾਬਾ ਜਨਕ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਜੱਬੜ ਤੋਂ ਆ ਕੇ ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ। ਤਾਂ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਸਿਰ ਤੇ ਹੱਥ ਰੱਖਣ ਤਾਂ ਕਿ ਇਹ ਪ੍ਰੋਜੈਕਟ ਕਾਮਯਾਬ ਹੋ ਸਕੇ ਔਰ ਇਹਦੇ ਨਾਲ ਜਿਹੜੇ ਸਾਡੇ ਇਲਾਕੇ ਦੇ ਆਲੇ ਦੁਆਲੇ 30-35 ਪਿੰਡਾਂ ਦੇ ਬੱਚੇ ਆ, ਉਸ ਇਸ ਸਪੋਰਟਸ ਸਟੇਡੀਅਮ ਦਾ ਲਾਭ ਲੈ ਸਕਣ। ਤਾਂ ਇਸ ਦੇ ਨਾਲ ਨਾਲ ਜੋ ਮੈਮੋਰੀਅਲ ਆ, ਸਾਡੀ ਇਹ ਇੱਛਾ ਆ ਕਿ ਜਿਹੜੀਆਂ ਫਲਾਈਟਾਂ ਚਾਰ ਪੰਜ ਚੱਲ ਰਹੀਆਂ, ਜਿੰਨੇ ਵੀ NRI Bombay, Delhi ਤੋਂ ਆਉਣ, ਉਹ ਇੱਥੇ ਮੈਮੋਰੀਅਲ ਦੇਖ ਕੇ ਫੇਰ ਅੱਗੇ ਜਾਣ। ਨਾਲ ਉਹਦੇ ਰੈਸਟੋਰੈਂਟ ਦੀ ਸਹੂਲਤ ਵੀ ਬਣਾਵਾਂਗੇ ਤਾਂ ਕਿ ਜੋ ਲੋਕਾਂ ਨੂੰ ਪਤਾ ਲੱਗ ਸਕੇ ਜੋ ਸਾਡੇ ਅਨਸੰਗ ਹੀਰੋ ਆ। ਸਾਡੇ ਇਸ ਪਿੰਡ ਦੇ ਦੋ ਸ਼ਹੀਦ ਸੀਗੇ, ਸਰਦਾਰ ਜੀਵਨ ਸਿੰਘ ਤੇ ਗੁਰਮੁਖ ਸਿੰਘ। ਸਾਡੇ ਪਿੰਡ ਦੇ ਲੋਕਾਂ ਨੂੰ ਨਹੀਂ ਉਹਨਾਂ ਦੇ ਬਾਰੇ ਪਤਾ, ਤਾਂ ਬਾਕੀ ਦੁਨੀਆ ਨੂੰ ਤਾਂ ਕੀ ਪਤਾ ਹੋਣਾ। ਸੋ ਸਾਡਾ ਇਹ ਇੱਕ ਛੋਟਾ ਜਿਹਾ ਉਪਰਾਲਾ ਆ ਕਿ ਸਾਰੀ ਦੁਨੀਆ ਨੂੰ ਉਹਨਾਂ ਸਿੰਘਾਂ ਸ਼ਹੀਦਾਂ ਬਾਰੇ ਪਤਾ ਲੱਗ ਸਕੇ, ਜਿਨ੍ਹਾਂ ਨੇ ਸਾਡੀ ਕੌਮ ਦਾ ਸਿਰ ਉੱਚਾ ਕੀਤਾ, ਜੋ ਕਿ ਇਹ ਲੜਾਈ ਆ, ਇਹ ਸਾਰੀ ਦੁਨੀਆ 'ਚ ਪੜ੍ਹਾਈ ਵੀ ਜਾਂਦੀ ਆ ਔਰ ਇੱਕ ਬਹੁਤ ਮਹਾਨ ਲੜਾਈ ਮੰਨੀ ਜਾਂਦੀ ਆ, ਜਿੱਥੇ ਕਿ ਸਾਰੇ ਦੇ ਸਾਰੇ 21 ਸਿੰਘ ਸ਼ਹੀਦ ਹੋਏ ਔਰ ਉਹਨਾਂ ਨੂੰ ਬਿਗੇਸਟ ਆਨਰ ਜਿਹੜਾ ਉਸ ਟਾਈਮ the order of Canada ਮਿਲਿਆ। ਸੋ ਇੰਨਾ ਕੁਛ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।